ਹੈਲੋ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਡਾਕਟਰ ਸਾਹਿਬ, ਉਹ ਨਾ ਸਾਡੇ ਘਰ ਆਇਆ ਸੀ ਕੋਈ, ਆਪਣਾ ਰਿਸ਼ਤੇਦਾਰ ਹੀ ਆਇਆ ਸੀ ਕੋਈ, ਤੇ ਉਹ ਠੀਕ ਨਹੀਂ ਆ। ਤੇ ਮਾੜਾ ਜਿਹਾ ਆਇਓ ਹਾਂ ਘਰ, ਆਣ ਕੇ ਚੈੱਕ ਕਰ ਜਿਓ ਸਾਨੂੰ। ਹਾਂਜੀ। ਨਹੀਂ, ਤੁਸੀਂ ਆ ਜਾਓ ਹਾਂ, ਜੇ 5 ਮਿੰਟ ਤੁਹਾਡੇ ਕੋਲ ਟਾਈਮ ਹੈਗਾ ਤੇ ਆ ਜਾਓ ਹਾਂ, ਜ਼ਰੂਰੀ ਆ। ਚਲੋ ਠੀਕ ਆ ਫਿਰ, ਕੋਈ ਨਹੀਂ, ਫਿਰ ਕੋਈ ਨਹੀਂ, ਮੈਂ ਆਉਣਾ ਫਿਰ, ਅਸੀਂ ਗੱਡੀ ਤੇ ਆਉਂਦੇ ਆ। ਠੀਕ ਆ ਜੀ, ਦੁਕਾਨ ਤੇ ਰਿਹੋ ਫਿਰ, ਜਾਇਓ ਨਾ ਕਿਤੇ। ਠੀਕ ਆ ਜੀ, ਠੀਕ ਆ।
ਉੱਠ ਜਾ ਬਹੂ, ਉੱਠ ਜਾ। ਨੀ ਤੂੰ ਕੌਣ ਆ, ਕਿੱਥੋਂ ਆਈ ਆ? ਨੀ ਉੱਠ ਜਾ, ਦੱਸ ਦੇ ਮੈਨੂੰ। ਹਾਏ ਨੀ, ਹੋਰ ਨਾ ਕੋਈ ਬਿਪਤਾ ਪਾ ਦੀਂ।
ਡਾਕਟਰ ਨੂੰ ਫੋਨ ਕੀਤਾ ਵਾ, ਡਾਕਟਰ ਕੋਲ ਨਹੀਂ ਆਇਆ ਜਾਣਾ। ਉਹ ਆਂਦਾ ਵੀ ਇੱਥੇ ਹੀ ਲਿਆਓ। ਤੇ ਮੈਂ ਗੱਡੀ ਵਾਲੇ ਨੂੰ ਵੀ ਕਰਤਾ ਫੋਨ, ਉਹ ਵੀ ਆਉਣ ਲੱਗਾ ਵਾ। ਤੂੰ ਏਦਾਂ ਕਰ, ਤੂੰ ਤਿਆਰ ਰਹੀਂ ਤੇ ਆਪਾਂ ਜਾਣਾ ਹੀ ਓ। ਤੇ ਇਹਨੇ ਕੀਤੀ ਕਿ ਨਹੀਂ ਹੋਸ਼?
ਇਹਨੂੰ ਜਿੱਥੋਂ ਲਿਆਏ, ਮੈਂ ਤਾਂ ਕਹਿੰਦੀ ਉੱਥੇ ਹੀ ਟੋਏ 'ਚ ਸੁੱਟ ਆਓ, ਹੋਰ ਨਾ ਬਿਪਤਾ ਪਾਓ ਆਪਣੇ ਤੇ।
ਉਹ ਸਰਨ, ਨਹੀਂ ਬਿਪਤਾ ਪੈਂਦੀ, ਮੇਰੀ ਗੱਲ ਸੁਣ, ਇੰਨਾ ਪੱਥਰ ਦਿਲ ਨਹੀਂ ਬਣੀਦਾ। ਕੀ ਪਤਾ ਕੀ ਕੋ ਵਿਚਾਰੀ ਸਹਿ ਗਈ ਉੱਥੇ ਜਿਹੜਾ ਉਹਨੂੰ ਨੱਪ ਗਏ ਆ। ਜੇ ਇਹਦੀ ਜਾਨ ਬਚ ਜੂਗੀ ਤਾਂ ਕਿੰਨਾ ਵਧੀਆ ਵਾ, ਵਿਚਾਰੀ ਜਾਨ ਬਚਾਉਣੀ ਆ ਇਹਦੀ ਆਪਾਂ, ਠੀਕ ਆ? ਲਿਆ ਬੰਦਾ, ਇਹਦੀ ਚੱਲਦੀ ਆ, ਨਬਜ਼ ਚੱਲਦੀ ਆ, ਤੇ ਡਾਕਟਰ ਸਾਹਿਬ ਕਹਿੰਦਾ ਵੀ ਲਿਆਓ ਜਲਦੀ। ਤੇ ਗੱਡੀ ਵਾਲੇ ਨੂੰ ਮੈਂ ਕਰਤਾ ਫੋਨ। ਤੂੰ ਪਾਣੀ ਲਿਆ, ਪਾਣੀ ਲਿਆ, ਪਾਣੀ ਪਿਆ ਲੈ ਇਹਨੂੰ।
ਇਹਨੂੰ ਲੈ ਕੇ ਤੇ ਚੱਲੇ ਆ, ਇਹ ਕਿਤੇ ਬਚ ਵੀ ਜਾਊਗੀ ਉੱਥੇ ਜਾਂਦਿਆਂ ਤੱਕ?
ਉਹ ਸਰਨ, ਬਚ ਜਾਣੇ ਵਾ, ਨਬਜ਼ ਚੱਲਣ ਡਈ ਆ। ਮੈਂ ਡਾਕਟਰ ਨੂੰ ਫੋਨ ਕੀਤਾ ਵਾ, ਉਹ ਕਹਿਣ ਡਿਆ ਵੀ ਤੁਸੀਂ ਲੈ ਕੇ ਆ ਜਾਓ ਜਲਦੀ ਜਲਦੀ, ਠੀਕ ਆ? ਬਾਕੀ ਆਪਾਂ ਕਿਸੇ ਦੀ ਜਾਨ ਬਚਾਵਾਂਗੇ, ਕਿੱਡਾ ਵੱਡਾ ਪੁੰਨ ਵਾ, ਨਾਲੇ ਪਤਾ ਲੱਗੂਗਾ ਕੀ ਗੱਲ ਵਾ, ਚੂੜਾ ਉਹਦੇ ਹੱਥੀਂ ਪਿਆ ਵਾ।
ਕਿਤੇ ਜਾਂਦੇ ਕਿਤੇ ਮੁੱਕ ਮਾਕੀ ਨਾ ਜਾਵੇ, ਸਾਡੇ ਤੇ ਨਾ ਕੋਈ ਉਲਟਾ ਪੈ ਜੇ ਕੁਛ।
ਨਹੀਂ, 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 ਨਬਜ਼ ਚੱਲਣ ਡਈ ਆ, ਡਾਕਟਰ ਨੇ ਕਿਹਾ ਸੀ ਜਲਦੀ। ਵੀਰ, ਤੂੰ ਮੇਰਾ ਵੀਰ ਗੱਡੀ ਤੇਜ਼ ਚਲਾ, ਹੌਲੀ ਨਾ ਚਲਾ, ਇਦਾਂ ਦੇ ਕੰਮ ਖਰਾਬ ਹੋ ਜਾਣਾ ਇਹਦਾ।
ਕਿਤੇ ਸਾਡੇ ਤੇ ਨਾ ਕੋਈ ਪੈ ਜੇ ਉਲਟੀ, ਸਾਡੇ ਨਿੱਕੇ ਨਿੱਕੇ ਨਿਆਣੇ ਨਾ ਰੁਲ ਜਾਣ।
ਸਰਨ, ਸਾਡੇ ਨਿਆਣੇ ਕਿਉਂ ਰੁਲਣੇ? ਆਪਾਂ ਕੋਈ ਮਾੜਾ ਕੰਮ ਥੋੜੀ ਕਰਨ ਡੇ, ਆਪਾਂ ਤੇ ਕਿਸੇ ਦੀ ਜਾਨ ਬਚਾਉਣ ਡੇ ਆ, ਠੀਕ ਆ? ਆਪਾਂ ਕੋਈ ਗਲਤ ਕੰਮ ਥੋੜੀ ਕਰਨ ਡੇ ਆ। ਬਾਕੀ ਕੋਈ ਗੱਲ ਨਹੀਂ, ਬਾਬੇ ਨੇ ਜੋ ਕਰਨਾ ਚੰਗਾ ਹੀ ਕਰਨਾ ਵਾ, ਆਪਾਂ ਕੋਈ ਗਲਤ ਨਹੀਂ ਕਰਨ ਡੇ, ਠੀਕ ਆ? ਸਾਡੇ ਨਿਆਣਿਆਂ ਨੂੰ ਕੁੱਖ ਨਹੀਂ ਹੋਣ ਦਿੰਦਾ ਰੱਬ।
ਮੈਂ ਤੇ ਕਹਿੰਨੀ ਆ ਸਨੀ, ਪੁਲਿਸ ਨੂੰ ਫੋਨ ਕਰ ਦਈਏ, ਕਿਤੇ ਸਾਡੇ ਤੇ ਨਾ ਉਲਟਾ ਕੁਛ ਪੈ ਜੇ।
ਪੁਲਿਸ ਨਾਲ ਸਰਨ ਲੰਬਾ ਕੰਮ ਪੈ ਜਾਣਾ ਵਾ, ਪੁਲਿਸ ਨੂੰ ਜੇ ਦੱਸਤਾ ਨਾ ਲੰਬਾ। ਬਾਕੀ ਹਸਪਤਾਲ ਚੱਲਦੇ ਆ, ਉੱਥੇ ਡਾਕਟਰ ਦੱਸਣਗੇ ਕੀ ਕਰਨਾ, ਫਿਰ ਉਹਦੇ ਹਿਸਾਬ ਨਾਲ ਵੇਖਾਂਗੇ ਕੀ ਕਰਨਾ ਗਾੜੀ, ਠੀਕ ਆ? ਵੀਰ, ਤੂੰ ਜਾਣ ਦੇ ਤੇਜ਼ ਮੇਰਾ ਵੀਰ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਡਾਕਟਰ ਸਾਹਿਬ, ਉਹ ਵੇਖੋ ਤੁਹਾਡਾ ਮਰੀਜ਼ ਵੇਖੋ।
ਕੀ ਗੱਲ ਜੀ? ਇੱਥੇ ਲਿਆਓ, ਪੇਸ਼ੈਂਟ ਇੱਥੇ ਲਿਆਓ।
ਸਰ, ਬੇਹੋਸ਼ ਵਾ, ਇੱਥੇ ਨਹੀਂ ਦੇਣਾ।
ਪੇਸ਼ੈਂਟ ਤੁਹਾਡਾ ਸੀਰੀਅਸ ਹੈ, ਇਹਨੂੰ ਅੱਗੇ ਖੜਨਾ ਪੈਣਾ ਜੀ।
ਹਾਂਜੀ।
ਹਾਂਜੀ, ਸੀਰੀਅਸ ਹੈ ਜ਼ਿਆਦਾ।
ਸਰਨ, ਹੁਣ ਫਿਰ ਅੱਗੇ?
ਕਿਤੇ ਉਹਦੇ ਕੋਲੋਂ ਮੁੱਕ ਨਾ ਜਾਵੇ।
ਚੱਲ ਵੇਹਨੇ, ਕਰਦੇ ਆਂ ਫੋਨ।
ਫਿਰ ਚੰਗੇ ਜਿਹੇ ਹਸਪੀਟਲ ਤੁਸੀਂ ਲੈ ਜਾਓ ਹਨਾ, ਵੱਡੇ ਹੈਲਥ ਸੈਂਟਰ ਲੈ ਜਾਓ, ਉੱਥੇ ਪੇਸ਼ੈਂਟ ਨੂੰ ਲੈ ਜਾਓ ਤੁਸੀਂ।
ਬਚ ਤੇ ਜਾਊਗੀ ਨਾ ਇਹ?
ਹਾਂਜੀ, ਹਾਂਜੀ, ਬਚ ਜਾਏਗੀ, ਬਸ ਇਹ ਹੈ ਵੀ ਵੱਡੇ ਹਸਪੀਟਲ ਖੜਨਾ ਪੈਣਾ।
ਡਾਕਟਰ ਸਾਹਿਬ।
ਹਾਂਜੀ, ਹਾਂਜੀ।
ਹੁਣ ਕਿਹੜੇ ਹਸਪੀਟਲ ਲੈ ਜਾਈਏ ਇਹਨੂੰ?
ਤੁਸੀਂ ਇਹਨੂੰ ਵੱਡੇ ਹਸਪੀਟਲ ਖੜਨਾ ਪੈਣਾ, ਜਾਂ ਬਟਾਲੇ, ਅੰਮ੍ਰਿਤਸਰ, ਜਿੱਥੇ ਵੀ ਤੁਸੀਂ ਜਿੱਥੇ ਜਾ ਸਕਦੇ ਹੋ, ਉੱਥੇ ਲੈ ਜਾਓ, ਪੇਸ਼ੈਂਟ ਸੀਰੀਅਸ ਹੈ ਜ਼ਿਆਦਾ।
ਬਚ ਜਾਊਗੀ?
ਬਚ ਜਾਊਗੀ, ਕੋਈ ਗੱਲ, ਬਸ ਟੈਸਟ ਵਗੈਰਾ ਹੋਣਗੇ ਇਹਦੇ। ਹਾਂਜੀ। ਉਹ ਕਰਵਾ ਕੇ ਫਿਰ ਆਪਣਾ ਕਾਰਵਾਈ ਕਰੋ।
ਚਲੋ ਠੀਕ ਹੈ ਜੀ, ਠੀਕ। ਵੀਰ, ਇੱਥੇ ATM ਹੋਣਾ ਕਿਤੇ, ਵੇਖੀਂ ਮੇਰਾ ਵੀਰ, ਜੇ ATM ਹੋਊਗਾ, ਗੱਡੀ ਰੋਕੀਂ ਮੇਰਾ ਵੀਰ, ਪੈਸੇ ਕਢਾ ਲਈਏ ਥੋੜ੍ਹੇ ਜਿਹੇ।
ਨਹੀਂ, ਹੁਣ ਪੈਸੇ ਵੀ ਇੱਥੇ ਹੀ ਲਾਉਣੇ ਆ?
ਉਹ ਤੇ ਲਾਉਣੇ ਹੀ ਪੈਣੇ, ਹੁਣ ਕਿਹਨੇ ਲਾਉਣੇ ਆ ਪੈਸੇ? ਆਪਾਂ ਹੀ ਲਾਉਣੇ ਆ। ਕੋਈ ਗੱਲ ਨਹੀਂ, ਜਾਨ ਬਚ ਜੇ ਕਿਸੇ ਦੀ ਤੇ ਫੇਰ ਪੈਸੇ ਉੱਥੇ ਕੀ ਕਰਨੇ ਆ?
ਨਾਲੇ ਅਸੀਂ ਮੁਸੀਬਤ ਝੱਲੀਏ ਤੇ ਨਾਲੇ ਅਸੀਂ ਕਿਸੇ ਦੇ ਪੈਸੇ ਲਾਈਏ।
ਉਹ ਸਰਨ, ਕੁੱਖ ਨਹੀਂ ਹੁੰਦਾ, ਪੈਸੇ ਕੀ ਆ, ਬੰਦੇ ਦੀ ਜਾਨ ਤੋਂ ਵੱਧ ਥੋੜ੍ਹੀ ਆ ਪੈਸੇ। ਕੋਈ ਗੱਲ ਨਹੀਂ, ਆਪੇ ਆ ਜਾਣੇ ਆ ਪੈਸੇ, ਇਹਦੀ ਜਾਨ ਬਚ ਜੇ ਇੱਕ ਵਾਰੀ, ਬਾਅਦ ਚ ਵੇਹਨੇ ਆ ਕਿ ਕੌਣ ਵਾ ਵਿਚਾਰੀ, ਕੀ ਹੋਇਆ ਇਹਦੇ ਨਾਲ, ਕੀ ਨਹੀਂ ਹੋਇਆ, ਤੈਨੂੰ ਪੈਸਿਆਂ ਦੀ ਪੈ ਗਈ ਆ। ਕੋਈ ਗੱਲ ਨਹੀਂ ਵੀਰ, ਤੂੰ ਰੋਕੀਂ ਜਿੱਥੇ ATM ਆਊਗਾ ਮੇਰਾ ਵੀਰ। ਉਹ ਆ ਹੀ ਗਿਆ ਵੀਰ ATM। ਲਾ ਦਿਓ ਸਾਈਡ ਤੇ ਮੇਰਾ ਵੀਰ, ਜਲਦੀ ਜਲਦੀ, ਮੈਂ ਕਢਾ ਲਿਆਵਾਂ ਪੈਸੇ। ਚੱਲ ਵੀਰ, ਛੇਤੀ ਕਰ ਮੇਰਾ ਵੀਰ, ਜਾਣ ਦੇ।
ਕਿੰਨੇ ਕਢਾ ਕੇ ਲਿਆਂਦੇ ਆ ਹੁਣ?
ਉਹ ਰੁਪਈਆ 10,000 ਕਢਾਇਆ ਵਾ, ਬਾਕੀ ਹੁਣ ਕੀ ਪਤਾ ਕਿੰਨੇ ਲੱਗਣੇ ਆ, ਜਾ ਕੇ ਜੇ ਹੋਊਗੀ ਲੋੜ ਤੇ ਫੇਰ ਕਢਾ ਲਾਂਗੇ ਉੱਥੇ ਜਾ ਕੇ, ਕੋਈ ਗੱਲ ਨਹੀਂ।
ਨਹੀਂ, ਹਜੇ ਤੇ ਨਿਆਣੇ ਦੇ ਸਕੂਲ ਦੀਆਂ ਫੀਸਾਂ ਵੀ ਦੇਣੀਆਂ ਵਾ।
ਓਏ ਦੇ ਦਾਂਗੇ ਸਾਰਾ ਕੁਛ, ਪਹਿਲੇ ਇਹ ਹੁਣ ਇਹਨੂੰ ਜਿੱਥੇ ਨਾਲ ਨਾਲ ਲਈ ਫਿਰਦੀ, ਇਹਦਾ ਕੁਛ ਕਰ ਲਈਏ, ਕੀ ਕਰਨਾ ਈ ਓ, ਇਹਨੂੰ ਕਿੱਥੇ ਸੁੱਟ ਜੇ ਵਿਚਾਰੇ ਨੂੰ।
ਹੁਣ ਇਹਨੂੰ ਪਤਾ ਨਹੀਂ ਕਿ ਇਹਦੇ ਇੱਥੇ ਕਿੰਨੇ ਲੱਗਣੇ ਆ,
ਉਹ ਕਿੱਥੇ ਕੋਈ ਗੱਲ ਨਹੀਂ, ਕੁੱਖ ਨਹੀਂ ਹੁੰਦਾ ਸਰਨ, ਕੋਈ ਗੱਲ ਨਹੀਂ, ਤੂੰ ਵੀਰ ਜਾਣ ਦੇ। ਹੁਣ ਜੋ ਹੁਣ ਪਏ ਆ ਇਹਦੇ ਮਗਰ ਤੇ ਹੁਣ ਇਹਨੂੰ ਬਚਾ ਕੇ ਛੱਡਾਂਗੇ, ਕੋਈ ਗੱਲ ਨਹੀਂ, ਕੁੱਖ ਨਹੀਂ ਹੁੰਦਾ, ਜਾਣ ਦੇ ਵੀਰ ਤੂੰ।
ਸੜ ਜੇ ਕਿਸਮਤ ਮੇਰੀ, ਕਿੱਥੇ ਸਿਆਪੇ 'ਚ ਫਸ ਗਈ ਆ। ਉਹ ਜੇ ਆ ਜੇ ਮੈਂ ਗੱਲਾਂ 'ਚ ਆ ਜਾਨੀ ਆ।
ਕੁੱਖ ਨਹੀਂ ਹੁੰਦਾ, ਕਿਉਂ ਕਲਪੀ ਜਾਨੀ ਆ? ਕੁੱਖ ਨਹੀਂ ਹੋ ਗਿਆ ਹੁਣ, ਇਹ ਕੁੱਖ ਨਹੀਂ ਹੁੰਦਾ।
ਇਹਨੇ ਪਤਾ ਨਹੀਂ ਜੇ ਬਚਣਾ ਵਾ ਕਿ ਨਹੀਂ ਬਚਣਾ।
ਉਹ ਬਚ ਜਾਣਾ, ਬਚ ਜਾਣਾ ਵਾ।
ਪੈਸੇ ਲਾਈ ਜਾਣੇ ਆ।
ਡਾਕਟਰ ਨੇ ਵੀ ਕਿਹਾ ਵਾ ਵੀ ਉੱਥੇ ਲੈ ਜਾਓ, ਬਚ ਜਾਣਾ, ਕੁੱਖ ਨਹੀਂ ਹੁੰਦਾ ਹੁਣ।
ਉਹ ਤੂੰ ਉੱਠ ਵੀ, ਤੂੰ ਹੁਣ ਪੈ ਹੀ ਰਹੀ ਆ, ਨਾ ਕੋਈ ਕੰਮ ਨਾ ਕੋਈ ਕਾਰ। ਹੈਲੋ।
ਹਾਂਜੀ।
ਉਹ ਦਵਾਈ ਵੀ ਤੈਨੂੰ ਲਿਆ ਕੇ ਦਿੱਤੀ ਆ, ਉਹ ਕਾਇਮ ਹੋ ਥੋੜ੍ਹੀ ਬਹੁਤੀ।
ਦਵਾਈ ਕੀ ਲਿਆਉਣੀ ਆ?
ਹਾਂ।
ਖਾਧੀ ਵੀ ਆ, ਪਤਾ ਨਹੀਂ ਦਿਲ ਨੂੰ ਨਾ ਘਬਰਾਹਟ ਜਿਹੀ ਹੋਣ ਡਈ, ਜਿੱਦਾਂ ਨਾ ਪਤਾ ਨਹੀਂ ਕੀ ਹੋਣ ਡਿਆ, ਟੈਨਸ਼ਨ ਜਿਹੀ ਚ ਵਾਂ ਮੈਂ।
ਕਾਹਦੀ ਤੈਨੂੰ ਟੈਨਸ਼ਨ ਆ?
ਕਲੇਜੇ ਨੂੰ ਧੂਹ ਹੀ ਪਈ ਜਾਂਦੀ ਆ।
ਕਿਉਂ, ਕੀ ਗੱਲ ਹੋਈ?
ਪਤਾ ਨਹੀਂ ਮੈਨੂੰ ਕੀ ਗੱਲ ਆ। ਏਦਾਂ ਕਰੋ, ਨਵ ਨੂੰ ਵੀ ਫੋਨ ਲਾਓ ਤੇ ਇਹਦੇ ਨਵ ਦੇ ਨਾਨਕਿਆਂ ਨੂੰ ਵੀ ਲਾਓ, ਮੇਰਾ ਨਾ ਉਹਦੇ ਮਾਮੇ ਵੱਲ ਵੀ ਧਿਆਨ ਆ। ਪਤਾ ਨਹੀਂ ਕੀ ਗੱਲ ਆ।
ਮੇਰੀ ਗੱਲ ਸੁਣ, ਨਵ ਨੂੰ ਤਾਂ ਜੇ ਮੈਂ ਥੋੜ੍ਹਾ ਚਿਰ ਪਹਿਲਾਂ ਲਾਇਆ ਸੀ, ਹੁਣ ਬਾਰ-ਬਾਰ ਫੇਰ ਫੋਨ ਲਾਉਂਦਾ ਚੰਗਾ ਲੱਗਣਾ?
ਨਿਕਲ ਜਾਣ ਡਿਆ।
ਐਵੇਂ ਉਹਦੇ ਸਹੁਰੇ ਆਖਣਗੇ ਵੀ ਇਹਨਾਂ ਨੂੰ ਹੋਰ ਕੰਮ ਹੀ ਕੋਈ ਨਹੀਂਗਾ, ਫੋਨ ਹੀ ਲਾਈ ਜਾਂਦੇ ਆ।
ਚੱਲ ਇਹਦੇ ਮਾਮੇ ਨੂੰ ਫੋਨ ਲਾ ਕੇ ਪੁੱਛ ਦੋ, ਫੇਰ ਵੀ ਮੈਨੂੰ ਹੌਸਲਾ ਹੋ ਜੇ। ਪਤਾ ਨਹੀਂ ਕੀ ਗੱਲ, ਨਾਲ ਹੀ ਤਰੇਲੀਆਂ ਜਿਹੀਆਂ ਆਈ ਜਾਣ।
ਚੱਲ ਨਵ ਨਾਲ ਤੇ ਗੱਲ ਹੋ ਗਈ, ਉਹ ਤੇ ਰਾਜੀ ਬਾਜੀ ਆ, ਉਹਨਾਂ ਨੂੰ ਲਾ ਦੇਣਾ ਫੋਨ। ਨਾਲੇ ਇਹੋ ਜਿਹੀ ਥੋੜਾ ਕੋਈ ਗੱਲ ਆ, ਜੇ ਕੋਈ ਗੱਲ ਹੋਏ ਤਾਂ ਪਤਾ ਲੱਗ ਹੀ ਜਾਂਦਾ।
ਲਾਓ ਹਾਂ ਮੇਰੀ ਇੱਥੇ ਬੈਠੇ ਹੀ ਫੋਨ, ਮੈਨੂੰ ਵੀ ਪਤਾ ਲੱਗੇ।
ਪੇਕੇ ਤੇਰੇ?
ਆਹੋ।
ਚੱਲ ਲਾ ਦੇਣਾ, ਉਹ ਤੇ ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਕਰ ਲੈਣਾ ਗੱਲ।
ਪਤਾ ਨਹੀਂ ਕੀ ਹੋਈ ਜਾਣ ਡਿਆ ਵਾ, ਸਰੀਰ ਨਹੀਂ ਆਸਰਾ ਕਰਨ ਡਿਆ ਹੈਗਾ। ਧਿਆਨ ਮੇਰਾ ਨਾ ਨਵ ਵਿੱਚ ਤੇ ਇਹਦੇ ਨਾਨਕਿਆਂ ਵਿੱਚ ਹੀ ਆ ਬਸ। ਚੁੱਕ ਲੈਣ ਸਹੀ ਹੁਣ। ਹਾਏ, ਨਾ ਜੀ ਕਰਦਾ ਪਕਾਉਣ ਨੂੰ ਤੇ ਨਾ ਜੀ ਕਰਦਾ ਈ ਉਹ ਖਾਣ ਨੂੰ।
ਹੈਲੋ। ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਜੀ? ਉਹ ਭਰਾਵਾ, ਤੇਰੀ ਭੈਣ ਬੜੀ ਡਈ ਉਹ ਫਿਕਰ ਚ ਵਾ, ਆਂਹਦੀ ਪਤਾ ਨਹੀਂ, ਪੁੱਛ ਵੀ ਰਾਜੀ ਬਾਜੀ ਸਾਰੇ ਠੀਕ ਠਾਕ ਹੈ ਨਾ ਸਾਰੇ? ਆ ਲੈ ਕਰ ਲਾ ਗੱਲ ਇਹਦੇ ਨਾਲ, ਆ ਲੈ ਕਰ ਲਾ ਗੱਲ।
ਹੈਲੋ, ਕੀ ਹਾਲ ਆ ਜਸ਼ਨ? ਠੀਕ ਆ ਨਾ? ਭਰਾ, ਪਤਾ ਨਹੀਂ ਮੈਨੂੰ ਅੱਜ ਸਾਰੀ ਰਾਤ ਨੀਂਦ ਨਹੀਂ ਆਈ। ਐਵੇਂ ਨਾ ਦਿਲ ਨੂੰ ਧੂਹ ਜਿਹੀ ਪਈ ਜਾਂਦੀ। ਮੈਂ ਤਾਂ ਸਵੇਰ ਦੀ ਉੱਠ ਕੇ ਕੁਛ ਨਹੀਂ ਕੀਤਾ ਹੈਗਾ, ਏਦਾਂ ਹੀ ਬਸ ਤਰਲੇ ਜਿਹੇ ਲਈ ਜਾਣ ਡਈ ਆਂ। ਅੱਛਾ ਅੱਛਾ, ਚੱਲ ਸ਼ੁਕਰ ਆ ਭਰਾਵਾ, ਠੀਕ ਠਾਕ ਹੀ ਚਾਹੀਦੇ ਨੇ, ਹੈਂ। ਚੱਲ ਚੰਗਾ ਪੁੱਤ, ਇਹੋ ਹੀ ਪੁੱਛਣਾ ਬਾਊ ਮੈਂ। ਚੰਗਾ ਚੰਗਾ, ਓਕੇ।
ਐਵੇਂ ਫਿਕਰ ਤੇ ਲੱਗੀ ਰਹਿੰਦੀ ਹੈ। ਉਹ ਤੇਰੀ ਕੁੜੀ ਵੀ ਠੀਕ ਠਾਕ ਆ, ਤੇਰੇ ਪੇਕੇ ਵੀ ਠੀਕ ਠਾਕ ਆ।
ਫਿਰ ਮੈਨੂੰ ਏਦਾਂ ਕਿਉਂ ਹੁੰਦਾ ਵਾ?
ਕੋਈ ਗੱਲ ਨਹੀਂ, ਕਿਸੇ ਵੇਲੇ ਹੋ ਜਾਂਦਾ ਵਾ, ਗਰਮੀ ਵੀ ਬੜੀ ਆ। ਤੂੰ ਨਾ ਉੱਠ ਕੇ ਨਹਾ ਧੋ, ਬਹੁਤੀ ਗੱਲ ਤੇ ਕੱਪੜੇ ਕੁਪੜੇ ਬਦਲ ਲੈ, ਨਹਾ ਨੂਹ ਕੇ, ਹੈਂ, ਆਹ ਲਾਹ ਦੇ ਦੂਜੇ ਤੇ ਬਣਾ ਕੇ ਰੋਟੀ ਪਾਣੀ ਖਾਈਏ ਫਿਰ।
ਵੇਹਨੀ ਆ, ਉੱਠਣੀ ਆ, ਜੇ ਉੱਠਣ ਦੀ ਹਿੰਮਤ ਹੋਊਗੀ ਤੇ ਉੱਠਾਂਗੀ, ਨਹੀਂ ਤੇ ਮੇਰੀ ਕੋਈ ਵਾਹ ਨਹੀਂ, ਨਹੀਂ ਤੇ ਅੱਜ ਦਾ ਦਿਨ ਨਾ ਤਾਈ ਵੱਲੋਂ ਰੋਟੀ ਖਾਓ ਤੇ ਮੈਨੂੰ ਤਾਂ ਓਦਾਂ ਭੁੱਖ ਨਹੀਂ ਗੀ ਹੈਗੀ।
ਤੇ ਮੁੰਡੇ ਦਾ ਕਿੱਦਾਂ, ਮੁੰਡਾ ਸੁੱਤਾ ਨਹੀਂ, ਉੱਠਿਆ ਅਜੇ?
ਮੁੰਡਾ ਬਸ ਰਾਤੀ ਤੇ ਮਾੜਾ ਜਿਹਾ ਬੁਖਾਰ ਹੋਇਆ ਸੀ ਤੇ ਦਵਾਈ ਦਿੱਤੀ ਤੇ ਘੁੱਕੀ ਜਿਹੀ ਚ ਸੁੱਤਾ।
ਇੱਕ ਤੇ ਤੁਸੀਂ ਦੋਵੇਂ ਮਾਂ ਪੁੱਤ ਜਿਹੜੇ ਨਾ, ਮੈਨੂੰ ਤੁਸੀਂ ਬੜਾ ਤੰਗ ਕੀਤਾ ਵਾ। ਕਦੀ ਉਹਨੂੰ ਬੁਖਾਰ, ਕਦੀ ਤੈਨੂੰ ਬੁਖਾਰ। ਮੈਂ ਤੇ ਬਹੁਤ ਤੰਗ ਹੋ ਗਿਆ ਤੁਹਾਡੇ ਤੋਂ।
ਨਿਆਣਾ ਵਾ, ਧੁੱਪੇ ਖੇਡਦਾ ਰਹਿੰਦਾ ਵਾ।
ਧੁੱਪੇ ਖੇਡਦਾ, ਨਾ ਜਾਣ ਦਿਆ ਕਰ।
ਹੁਣ ਕੀ ਕਰਾਂ, ਉਹਦੇ ਨਾਲ ਬੱਝੀ ਰਵਾਂ?
ਚੱਲ ਵੇਖ ਲਈਂ।
ਰੋਂਦਾ ਵਾ।
ਆਪ ਵੀ ਨਹਾ ਧੋ ਤੇ ਉਹਨੂੰ ਕੋਈ ਕੱਪੜਾ ਲੀੜਾ ਪਾ, ਉਹਨੂੰ ਵੀ ਵੇਖ, ਜੇ ਕੋਈ ਰੋਟੀ ਰਾਟੀ ਖਵਾਲ ਉਹਨੂੰ ਵੀ ਮੁੰਡੇ ਨੂੰ, ਹੈਂ। ਮੈਂ ਹਵੇਲੀ ਵੱਲ ਹੋਵਾਂ, ਮੱਝਾਂ ਵੱਲ ਵੇਖ ਆਵਾਂ।
ਤੁਹਾਨੂੰ ਮੈਂ ਕੀ ਦੱਸਾਂ, ਮੇਰੀ ਕੋਈ ਵਾਹ ਨਹੀਂ ਗੀ ਹੈਗੀ। ਕਿਤੇ ਮੇਰੀ ਇੱਕ ਵਾਰੀ ਨਵ ਨਾਲ ਗੱਲ ਹੋ ਜੇ ਨਾ, ਫੇਰ ਮੈਨੂੰ ਹੋ ਸਕਦਾ ਚੈਨ ਆ ਜੇ। ਚੰਗਾ ਭਲਾ ਵੇਖਾਂ ਮੁੰਡੇ ਵੱਲ, ਕਿਤੇ ਵਿਚਾਰੇ ਨੂੰ ਮੱਖੀਆਂ ਹੀ ਨਾ ਖਾਂਦੀਆਂ ਹੋਣ।
ਓ ਪਿੰਦਰ, ਓਏ ਉੱਥੇ ਜੇ ਚੰਗਾ ਭਲਾ ਰੋਟੀ ਪਾਣੀ ਖਾਣ ਡਏ ਸੀ, ਤੇ ਆਹ ਮੈਨੂੰ ਕਿੱਧਰ ਲਈ ਜਾਣ ਡਿਆ ਗਾਂਹ ਨੂੰ? ਨਾ ਉੱਥੇ ਕੋਈ ਰੈਸਟੋਰੈਂਟ, ਨਾ ਕੋਈ ਲੈਣਾ ਨਾ ਦੇਣਾ ਇੱਧਰ ਗਾੜੀ।
ਉਹ ਚਲੋ ਤੇ ਸਹੀ ਸ਼ਹਿਰ, ਆਪਾਂ ਉੱਥੋਂ ਕੋਈ ਨਾ ਕੋਈ ਲੱਭ ਲੈਣਾ ਵਾ।
ਹੈਂ?
ਉਹ ਲੱਗ ਜਾਣਾ ਪਤਾ, ਤੁਸੀਂ ਜਾਣ ਦਿਓ। ਉੱਥੋਂ ਰੋਟੀ ਮੈਨੂੰ ਨਹੀਂ ਪਸੰਦ ਆਈ ਉਹਨਾਂ ਦੀ।
ਓਏ ਇਹ ਤੇ ਗੱਲ ਹੈਗੀ ਆ, ਦੱਸਾਂ ਗੱਲ ਕੀ ਆ, ਉਹ ਰੋਟੀ ਬਣਾਉਂਦੇ ਆਪਣੇ ਹਿਸਾਬ ਨਾਲ, ਬੰਦਿਆਂ ਦੇ ਹਿਸਾਬ ਨਾਲ।
ਨਾ ਤੇ ਮੈਨੂੰ ਨਾ
ਉੱਥੇ ਕਿਹੜਾ ਵੀ, ਹੈਂ?
ਤੇ ਮੈਂ ਆਪਾਂ ਇੱਥੇ ਸ਼ਹਿਰ ਜਾਂਦੇ ਆਂ।
ਆਹੋ, ਇਹ ਤੇ ਗੱਲ ਤੇਰੀ ਸਹੀ ਆ।
ਨਾਲੇ ਮਾੜਾ ਜਿਹਾ ਘੁੰਮ ਫਿਰ ਆਉਂਦੇ ਆਂ।
ਓ ਯਾਰ, ਉੱਥੇ ਵੀ ਬੈਠੇ ਬੈਠੇ ਨਾ ਅੱਕ ਗਏ, ਹੈਨਾ?
ਇੱਕੋ ਥਾਂ ਬੈਠੇ ਰਹੀਏ ਨਾ ਤੇ ਨਹੀਂ ਉਹੋ ਜਿਹੀ ਗੱਲ, ਆਪਣੇ ਘਰ ਹੋਏ ਤੇ ਭਾਵੇਂ ਬੰਦਾ ਜਿੰਨਾ ਚਿਰ ਮਰਜ਼ੀ ਬੈਠਾ ਰਹੇ, ਘਰ ਨਾਲ ਦੀ
ਰੀਸ ਨਹੀਂ ਹੈਗੀ। ਇੱਕ ਗੱਲ ਹੈਗੀ ਆ, ਜੇ ਘਰੋਂ ਆਏ ਸੀ ਨਾ, ਤੇ ਮਾੜਾ ਮੋਟਾ ਜਿਹੜਾ ਗੰਢ ਤੋਪਾ ਜਿਹੜਾ ਸੀ ਆਪਣਾ ਵੱਖਰਾ ਲਵਾ ਲਿਆ ਵਾ, ਉਹ ਸੰਗਲੀਆਂ ਸੁੰਗਲੀਆਂ ਨੂੰ ਲਵਾ ਲਈਆਂ ਵਾ, ਚੰਗਾ ਵਧੀਆ ਕੀਤਾ ਵਾ, ਠੀਕ ਨਹੀਂ? ਇਹਨਾਂ ਹੁਣ ਆਪਣੀ ਗੱਡੀ ਮਗਰ ਪਾਉਣਾ ਵਾ ਤੇ ਚੱਲ ਚੱਲ ਕੇ ਛੱਡ ਆਉਣਗੇ ਕਿਸੇ ਵੇਲੇ, ਹਨਾ?
ਇੱਕ ਆ ਵੀ ਅਜੇ ਹੁਣ ਦਿਨ ਉਹੋ ਜਿਹੇ ਨੇ ਤੇ ਕੰਮ ਵੀ ਰੀਝ ਨਾਲ ਹੋਏਗਾ।
ਉਹ ਤੇ ਗੱਲ ਵਾ ਨਾ, ਦਿਨ ਵੀ ਵਿਹਲੇ। ਤੇ ਜੇ ਕੰਮ ਦੇ ਟਾਈਮ 'ਚ ਆਉਂਦੇ ਨਾ, ਤੇ ਸਾਡੇ ਹੱਥ ਕੱਖ ਨਹੀਂ ਲੱਗਣਾ ਇੱਥੋਂ।
ਸਹੀ ਗੱਲ ਆ।
ਤੇਰੇ ਹੁੰਦਿਆਂ ਲੋਕੀ ਸਾਈ ਤੇ ਸਾਈ ਦੇਈ ਜਾਣ ਡੇ ਉਹਨਾਂ ਨੂੰ, ਕਿੰਨਾ ਕੰਮ ਆ ਉਹਨਾਂ ਦਾ, ਹਨਾ?
ਡੈਡੀ, ਫਿਰ ਇਦਾਂ ਹੀ ਏ। ਜੇ ਕੰਮ ਕਰਾਉਣਾ ਫਿਰ ਲਾਗੇ ਬਹਿਣਾ ਤੇ ਪੈਂਦਾ ਹੀ ਏ।
ਬਿਲਕੁਲ, ਬਿਲਕੁਲ, ਇਹ ਤੇ ਗੱਲ ਹੈ।
ਹੈਂ? ਤੇ ਉਹਨੂੰ ਫੋਨ ਕਰ ਛੱਡਾਂ ਸੱਚ ਵੀ ਸਾਡੀ ਰੋਟੀ ਨਾ ਲੈ ਆਇਓ।
ਆਹੋ, ਆਹੋ, ਕਹਿ ਦੇ, ਕਹਿ ਦੇ। ਆ ਬਈ ਤੂੰ ਮਾੜਾ ਮੋਟਾ ਖਾ ਪੀ ਜਾਂਦੇ ਆ, ਹੋਰ ਕੀ ਕਰਨਾ।
ਹੈਲੋ। ਹਾਂਜੀ ਭਾਈ, ਮੈਂ ਕਿਹਾ ਵੀ ਸਾਡੀ ਰੋਟੀ ਨਾ ਲੈ ਆਇਓ, ਅਸੀਂ ਨਾ ਸ਼ਹਿਰ ਆਏ ਤੇ ਅਸੀਂ ਖਾਣ ਲੱਗੇ ਇੱਥੋਂ। ਉਹ ਨਹੀਂ ਨਹੀਂ, ਕੰਮ ਜਿਹਾ ਸੀ ਤਾਂ ਕਰਕੇ। ਚਲੋ ਠੀਕ ਆ, ਠੀਕ ਆ। ਆਂਦੇ ਰੋਟੀ ਬਸ ਆਈ ਨਹੀਂ ਘੰਟੇ ਕੁ ਤੱਕ। ਡੈਡੀ।
ਹਾਂ?
ਨਵਦੀਪ ਨੂੰ ਨਾ ਮੈਂ ਫੋਨ ਲਾਇਆ ਸੀ ਅੱਧਾ, ਦੋ ਤਿੰਨ ਵਾਰੀ, ਉਹਨੇ ਫੋਨ ਨਹੀਂ ਚੁੱਕਿਆ ਮੇਰਾ। ਫੇਰ ਲਾ ਕੇ ਵੇਖਾਂ।
ਉਹ ਕਿਤੇ ਅੱਗੇ ਪਿੱਛੇ ਹੋਣੇ ਜਾਂ ਚਾਰਜ ਚੂਰਜ ਮੁੱਕ ਗਿਆ ਹੋਣਾ ਉਹਦਾ।
ਨਹੀਂ ਪਰ ਡੈਡੀ।
ਹੈਂ?
ਬੈਲ ਜਾਂਦੀ ਏ, ਫੋਨ ਨਹੀਂ ਚੁੱਕਦੀ ਪਈ।
ਉਹ ਫੇਰ ਲਾ ਲਾ, ਹਾਂ।
ਹਾਏ, ਕੁੜੀ ਤੇ ਸੌਂ ਗਈ ਐ ਤੇ ਮੈਨੂੰ ਤੇ ਨੀਂਦ ਵੀ ਨਹੀਂ ਆਈ ਸਾਰੀ ਰਾਤ। ਹਾਏ, ਮੈਂ ਕਰਾਂ ਤੇ ਕਰਾਂ ਕੀ? ਐਡਾ ਵੱਡਾ ਕੰਮ ਮੇਰੇ ਕੋਲ ਕਿੱਦਾਂ ਹੋ ਗਿਆ? ਮੈਂ ਇਹਨੂੰ ਮਾਰਨਾ ਥੋੜ੍ਹਾ ਚਾਹੁੰਦੀ ਸੀਗੀ, ਮੈਨੂੰ ਕੀ ਪਤਾ ਸੀ ਇਹਨੇ ਮਰ ਹੀ ਜਾਣਾ ਵਾ। ਹਾਏ ਰੱਬਾ, ਤੂੰ ਹੀ ਬਚਾਵੀਂ ਹੁਣ ਮੈਨੂੰ। ਕਿਹੜੇ ਪਾਸੇ ਜਾਵਾਂ ਮੈਂ? ਮੈਨੂੰ ਤਾਂ ਕੋਈ ਰਾਹ ਨੀ ਲੱਭਣ ਡਿਆ। ਜੇ ਕਿਤੇ ਮੁੰਡੇ ਨੂੰ ਪਤਾ ਲੱਗ ਗਿਆ, ਇਹਨਾਂ ਨੂੰ ਪਤਾ ਲੱਗ ਗਿਆ, ਇਹਨਾਂ ਤੇ ਮੈਨੂੰ ਜੀਂਦੀ ਨੂੰ ਗੱਡ ਦੇਣਾ ਵਾ। ਹਾਏ।
ਤੂੰ ਕਿਹੜਾ ਗੰਡਾਸਾ ਫੇਰਨਾ ਇੱਥੇ?
ਚਲੋ ਫੇਰ ਵੀ ਮੈਂ ਕਿੰਨੀ ਵਾਰੀ ਫੋਨ ਲਾਇਆ, ਬੰਦਾ ਚੁੱਕਦਾ ਤੇ ਸਹੀ ਏ।
ਆਹ ਪਿੰਡ ਦੇ ਗਾਲੜੇ ਪਾਸੇ ਹੋਊਗਾ ਮੇਰੇ ਹਿਸਾਬ ਨਾਲ ਸ਼ਹਿਰ।
ਇੱਥੋਂ ਹੈਗਾ ਜੀ 3 ਕਿਲੋਮੀਟਰ।
ਹੈਂ?
3 ਕਿਲੋਮੀਟਰ ਹੈ।
ਯਾਰ, ਆਹ ਤੇ ਗਲੀਆਂ ਵੀ ਕਿਸ ਤਰ੍ਹਾਂ ਦੀਆਂ ਇੱਥੇ।
ਉਦੋਂ ਵੀ ਕੋਈ ਜੀ ਨਹੀਂ ਚੁੱਕਣ ਡਿਆ।
ਤੇ ਜੇ ਉਹ ਨਹੀਂ ਚੁੱਕਦੇ, ਆਪਣੀ ਮਾਂ ਨੂੰ ਲੈ ਲੈ ਯਾਰ। ਤੂੰ ਨਿਆਣਾ, ਨਿਆਣਿਆਂ ਵਾਲੀਆਂ ਗੱਲਾਂ ਕਰਨਾ ਯਾਰ।
ਇਹ ਤੇ ਮੇਰੇ ਦਿਮਾਗ 'ਚ ਆਇਆ ਹੀ ਨਹੀਂ।
ਫੋਨ? ਕਿਹਦਾ ਫੋਨ ਆ? ਮੈਂ ਨਹੀਂ ਚੁੱਕਣਾ। ਇਹ ਤੇ ਪਿੰਦਰ ਦਾ ਫੋਨ ਵਾ। ਹਾਏ, ਪਿੰਦਰ ਨੇ ਫੋਨ ਕਿਉਂ ਕਰਤਾ ਇੰਨੀ ਸਵਖਤੇ? ਮੈਨੂੰ ਤਾਂ ਡਰ ਲੱਗਣ ਡਿਆ ਵਾ। ਇੰਨੀ ਛੇਤੀ ਇਹਨੇ ਫੋਨ ਕਿਉਂ ਕਰਨਾ ਸੀਗਾ? ਮੈਂ ਨਹੀਂ ਚੁੱਕਣਾ ਇਹਦਾ ਫੋਨ। ਮੇਰਾ ਸਾਹ ਸੁੱਕਣ ਡਿਆ, ਹੁਣ ਮੈਂ ਜਾਵਾਂ ਤੇ ਜਾਵਾਂ ਕਿੱਥੇ? ਹੁਣ ਮੈਂ ਕੀ ਕਰਾਂ? ਹਾਏ, ਫੇਰ ਆ ਗਿਆ ਵਾ। ਕੀ ਕਰਾਂ? ਚੁੱਕ ਲਾਂ? ਹਾਏ, ਜੇ ਮੈਨੂੰ ਉਹਨੇ ਕੋਈ ਪੁੱਛ ਲਿਆ ਤਾਂ ਮੈਂ ਕੀ ਕਰੂੰਗੀ? ਪਰ ਨਹੀਂ, ਨਹੀਂ, ਫੋਨ ਤੇ ਮੈਨੂੰ ਚੁੱਕਣਾ ਹੀ ਪੈਣਾ ਵਾ। ਕੋਈ ਗੱਲ ਨਹੀਂ, ਪੁੱਤ ਵਾ ਮੇਰਾ, ਡਰਨੀ ਮੈਂ ਕਿਉਂ ਵਾ ਇੰਨਾ? ਉਹਨੂੰ ਕਿਹੜਾ ਉੱਥੇ ਬੈਠੇ ਨੂੰ ਪਤਾ ਲੱਗ ਗਿਆ ਵਾ। ਚੱਲ ਕੋਈ ਨਹੀਂ, ਹਿੰਮਤ ਜਿਹੀ ਕਰਕੇ ਚੁੱਕ ਲੈਨੀ ਆ। ਗੋਲੀ ਤੇ ਨਹੀਂ ਮਾਰ ਦੇਣ ਲੱਗਾ ਮੈਨੂੰ।
ਹੈਲੋ।
ਹੈਲੋ, ਸਤਿ ਸ੍ਰੀ ਅਕਾਲ।
ਹਾਂ, ਠੀਕ ਠਾਕ ਪੁੱਤ, ਰਾਜੀ ਬਾਜੀ। ਹਾਂ, ਸਭ ਕੁਛ ਵਧੀਆ। ਹਾਂ, ਫੋਨ ਨਹੀਂ ਚੁੱਕਦੀ? ਲੈ ਦੱਸ, ਤੂੰ ਵੀ ਸ਼ਦਾਈ ਆ। ਤੈਨੂੰ ਪਤਾ ਹੀ ਉਹਦਾ, ਸੁੱਤੀ ਉਹ ਆਰਾਮ ਦੇ ਨਾਲ, ਤੇ ਫੋਨ ਸਾਇਲੈਂਟ ਤੇ ਲਾਇਆ ਹੋਣਾ ਵਾ। ਆਹੋ, ਉਹ ਉਹਨੇ ਨਹੀਂ ਗੱਲ, ਅਜੇ ਸੁੱਤੀ, ਮੈਂ ਕੀ ਠਾਲਾਂ ਜਾ ਕੇ ਉਹਨੂੰ। ਚੁੱਪ ਕਰਕੇ ਨਾ ਤੇ ਬਾਅਦ ਚ ਕਰ ਲਈਂ ਤੂੰ। ਆਹੋ। ਵੇ ਨਾਲੇ ਮੇਰੀ ਗੱਲ ਸੁਣ, ਉਹ ਕਹਿਣ ਡਈ ਸੀ ਮੈਂ ਪਿੰਦਰ ਨੂੰ ਪੁੱਛ ਲਿਆ, ਮੈਂ ਪਿੰਡ ਜਾਣਾ ਵਾ। ਅੱਛਾ, ਤੂੰ ਹੀ ਕਿਹਾ ਵਾ ਚੱਲ ਜਾ? ਵੇਖ ਲਾ, ਪਰ ਮੈਨੂੰ ਨਹੀਂ ਉਹ ਪੁੱਛਿਆ ਇਹਨੇ। ਮੈਂ ਤੇ ਕਿਹਾ ਸੀ ਠੀਕ ਨਹੀਂ ਗੀ, ਚੱਲ ਮੈਂ ਸੇਵਾ ਸੂਵਾ ਕਰੂੰਗੀ ਇਹਦੀ। ਹੈਂ? ਆਹੋ। ਪਰ ਤੁਸੀਂ ਤੇ ਪੁੱਤ ਕਰਦੇ ਜੇ ਆਪਣੀਆਂ ਮਰਜ਼ੀਆਂ। ਕੱਲ ਨੂੰ ਮੈਨੂੰ ਨਾ ਆਖੀਂ, ਅੱਜ ਉਹਨੇ ਬੈਗ ਬੂਗ ਤਿਆਰ ਕੀਤਾ, ਉਹਨੇ ਚੱਲ ਜਾਣਾ ਈ ਓ। ਆਹੋ। ਮੈਨੂੰ ਨਹੀਂ ਪਤਾ ਕੀ ਤੁਹਾਡੀ ਗੱਲਬਾਤ ਹੁੰਦੀ ਤੇ ਕੀ ਨਹੀਂ ਹੁੰਦੀ, ਮੈਂ ਤੁਹਾਡੀ ਗੱਲ ਵਿੱਚ ਨਹੀਂ ਆਉਂਦੀ ਕਿਸੇ 'ਚ ਵੀ। ਕੱਲ ਨੂੰ ਮੈਨੂੰ ਨਹੀਂ ਕਹਿਣਾ, ਠੀਕ ਵਾ ਨਾ, ਜਿੱਥੇ ਮਰਜ਼ੀ ਜਾਵੇ। ਆਹੋ, ਕੋਈ ਨਹੀਂ, ਠਹਿਰ ਕੇ ਕਰ ਲਈਂ, ਸੁੱਤੀ ਆ।
ਚਲੋ ਠੀਕ ਆ ਫਿਰ, ਜਦੋਂ ਉੱਠੇਗੀ ਤੇ ਉਹਨੂੰ ਫੋਨ ਕਰ ਲੈ ਮੈਨੂੰ। ਚੰਗਾ, ਚੰਗਾ। ਉਹ ਨਹੀਂ ਆਉਣ ਦਾ ਨਹੀਂ ਹਜੇ ਕੋਈ ਪਤਾ, ਲੱਗ ਜਾਣੀ ਦਿਹਾੜੀ ਡੰਗ।
ਚੱਲ ਤੇ ਡੰਗ ਲੱਗ ਜਾਣਾ ਵਾ। ਆਹੋ, ਐਵੇਂ ਨਾ ਫਿਕਰ ਕਰਦੀਆਂ ਰਹਿਣ।
ਚਲੋ ਠੀਕ, ਚੰਗਾ ਫਿਰ। ਚੰਗਾ।
ਕੀ ਆਖਣ ਡਈ?
ਆਂਦੇ ਸੁੱਤੀ ਏ।
ਹੈਂ? ਉਹ ਤਾਂ ਇੱਧਰ ਮੈਂ ਦੱਸਿਆ, ਕੋਈ ਗੱਲ ਨਹੀਂ, ਅੱਜ ਕੱਲ ਦਿਨ ਵੀ ਨੀਂਦ ਹੀ ਆਉਂਦੀ ਬਥੇਰੀ।
ਪਰ ਨਹੀਂ ਡੈਡੀ, ਇੰਨੀ ਵਾਰੀ ਫੋਨ ਲਾਇਆ ਬੰਦਾ।
ਉਹ ਚੱਲ ਯਾਰ, ਕੋਈ ਗੱਲ ਨੀ, ਤੇਰੀ ਮਾਂ ਨਾਲ ਗੱਲ ਹੋ ਗਈ, ਇੱਕੋ ਹੀ ਗੱਲ ਵਾ।
ਪਰ ਮੈਨੂੰ ਪਤਾ ਨਹੀਂ ਕਿਉਂ ਟੈਨਸ਼ਨ ਜਿਹੀ ਹੋਣ ਡਈ।
ਉਹ ਤੇ ਐਵੇਂ ਨਾ ਟੈਨਸ਼ਨ ਲਿਆ ਕਰ, ਕੱਖ ਨੀ ਹੁੰਦਾ।
ਚਲੋ।
ਸ਼ੁਕਰ ਆ ਮਾਲਕਾ ਤੇਰਾ। ਹਾਏ, ਥੋੜਾ ਜਿਹਾ ਚੈਨ ਆਇਆ ਮਨ ਨੂੰ, ਹੈਂ। ਚੱਲ, ਹੁਣ ਇੱਕ ਗੱਲ ਤੇ ਸਾਫ਼ ਹੋ ਗਈ ਵੀ ਪੁੱਛਿਆ ਤੇ ਇਹਨੇ ਪਿੰਦਰ ਨੂੰ ਹੀ ਆ ਵੀ ਮੈਂ ਪੇਕੇ ਜਾਣਾ, ਤੇ ਸਾਡਾ ਤੇ ਉਹ 'ਚ ਨਾਂ ਹੀ ਨਹੀਂ ਆਉਣਾ। ਜਦੋਂ ਇਹ ਘਰੋਂ ਚਲੀ ਗਈ, ਸਾਡੇ ਵੱਲੋਂ ਨਹਿਰ 'ਚ ਛਾਲ ਮਾਰ ਦੇ, ਸਾਡੇ ਵੱਲੋਂ ਖੂਹ 'ਚ ਛਾਲ ਮਾਰ ਦੇ, ਸਾਨੂੰ ਕੀ? ਠੀਕ ਆ ਨਾ, ਨਾਲੇ ਮੈਂ ਸੱਚੀ ਦੀ ਸੱਚੀ, ਮੈਨੂੰ ਕੀ? ਆ ਥੋੜੀ ਜਿਹੀ ਘਬਰਾਹਟ ਨਹੀਂ ਹਟਣ ਡਈ, ਲੱਗਦਾ ਘਬਰਾਹਟ ਦੀ ਦਵਾਈ ਲੈਣੀ ਪੈਣੀ ਆ। ਹਾਏ ਹਾਏ, ਜੱਸ ਨੂੰ ਆਵਾਜ਼ ਮਾਰਾਂ। ਜੱਸ, ਜੱਸ ਆਈਂ ਪੁੱਤ। ਨੀ ਆ ਜਾ ਹੁਣ।
ਆ ਗਈ, ਆ ਗਈ ਮੰਮੀ।
ਆ ਜਾ, ਲੱਤਾਂ 'ਚ ਪਾਣੀ ਪਿਆ ਤੇਰੀਆਂ 'ਚ। ਇੱਥੇ ਬਹਿ।
ਅੱਗੇ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ ਗੀ, ਤੇ ਹੁਣ ਮੈਂ ਸੁੱਤੀ, ਮਾੜਾ ਜਿਹਾ ਸੌਂ ਲੈਣ ਦਿੰਦੇ।
ਨੀ ਕੀ ਸੌਣ ਦਵਾਂ ਤੈਨੂੰ? ਜਿਹੜਾ ਪਵਾੜਾ ਔਂਤਰਾ ਕੱਲ ਦਾ ਪਿਆ ਵਾ, ਕਿਸੇ ਪਾਸੇ ਨਹੀਂ ਲਾਉਣਾ, ਹੈਂ? ਆ ਭਰਾ ਤੇਰੇ ਦਾ ਫੋਨ ਆਇਆ ਸੀਗਾ।
ਹੈਂ?
ਆਹੋ।
ਹੁਣ ਕੀ ਕਰਾਂਗੇ ਮੰਮੀ? ਉਹ ਜੇ ਆ ਗਿਆ ਨਾ, ਉਹਨੇ ਪੁੱਛ ਲਿਆ ਨਾ ਆਪਾਂ ਨੂੰ ਤੇ ਕੀ ਕਰਾਂਗੇ? ਕੀ ਕਵਾਂਗੇ, ਕੀ ਜਵਾਬ ਦੇਵਾਂਗੇ ਅਸੀਂ ਉਹਨੂੰ? ਕਿਤੇ ਪੁਲਿਸ 'ਚ ਨਾ ਫੜਾ ਦੇਵੇ ਮੈਨੂੰ।
ਵੇਖਾਂ ਜ਼ੁਬਾਨ ਕਿੱਦਾਂ ਚਲਾਉਂਦੀ ਆ। ਨੀ ਨਖੱਤੀਏ, ਮੇਰੀ ਗੱਲ ਸੁਣ ਲਾ ਪਹਿਲਾਂ।
ਹੈਂ?
ਮੈਨੂੰ ਤਾਂ ਟੈਨਸ਼ਨ ਪਈ ਆ ਕਿਤੇ ਹੋਰ ਹੀ ਨਾ ਪਵਾੜਾ ਪੈ ਜੇ, ਹੁਣ ਨਾ ਇੱਥੇ ਬੈਠੀਆਂ ਬੈਠੀਆਂ ਚੱਕੀ ਪੀਸੀਏ ਜਾ ਕੇ ਜੇਲ੍ਹ ਦੇ ਵਿੱਚ।
ਨੀ ਕੋਈ ਸਵਾਦ ਦੀ ਗੱਲ ਕਰ ਹੋਣੀਏ, ਮੂੰਹ ਚ ਕੋਈ ਗੱਲ ਚੱਜ ਦੀ ਕੱਢਦੀ ਨੀ ਗੀ, ਜਦੋਂ ਕੱਢੂਗੀ ਅੱਗ ਹੀ ਕੱਢੂਗੀ ਮੂੰਹ ਦੇ ਵਿੱਚੋਂ।
ਮੰਮੀ, ਕੀ ਕਰੀਏ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੈਨੂੰ ਤਾਂ ਡਰ ਬੜਾ ਲੱਗਣ ਡਿਆ ਵਾ।
ਨੀ ਮੇਰੀ ਵੀ ਸੁਣ ਲਾ, ਮੇਰੀ ਵੀ ਸੁਣ ਲਾ, ਜ਼ੁਬਾਨ ਚਲਾਈ ਜਾਨੀ ਮੀਟਰ ਲੰਮੀ।
ਕੀ ਕਹਿਣ ਡਏ ਆ, ਦੱਸੋ।
ਕਹਿਣਾ ਕੀ ਆ, ਉਹਨੇ ਫੋਨ ਕੀਤਾ ਕਿ ਨਾ ਮੇਰਾ ਫੋਨ ਨਹੀਂ ਚੁੱਕਦੀ, ਤੇ ਮੈਂ ਕਿਹਾ ਵੀ ਉਹ ਸੁੱਤੀ ਆ ਤੇ ਜਦੋਂ ਉੱਠੂਗੀ ਤੇ ਆਪੇ ਤੇਰਾ ਫੋਨ ਚੁੱਕ ਲੂ, ਕੋਈ ਗੱਲ ਨਹੀਂ। ਤੇ ਨਾਲੇ ਮੈਂ ਕਿਹਾ ਵੀ ਤੈਨੂੰ ਉਹਨੇ ਕੱਲ ਦਾ ਪੁੱਛ ਲਿਆ ਵਾ ਪਿੰਡ ਜਾਣ ਵੱਲੋਂ? ਆਂਦਾ ਆਹੋ ਪੁੱਛ ਲਿਆ ਵਾ। ਤੇ ਮੈਂ ਕਿਹਾ ਵੇਖ ਲਾ ਫਿਰ, ਮੇਰੀ ਤੇ ਨਹੀਂ ਨਾ ਵਿੱਚ ਕੋਈ ਗੱਲ ਹੈਗੀ, ਮੈਨੂੰ ਪੁੱਛਣਾ ਜ਼ਰੂਰੀ ਨਹੀਂ ਸਮਝਿਆ। ਤੇ ਮੈਂ ਕਿਹਾ ਮੇਰੇ ਵੱਲੋਂ ਦਿਨੇ ਜਾਵੇ ਰਾਤ ਜਾਵੇ, ਮੈਂ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਉਹ, ਠੀਕ ਆ ਨਾ? ਮੈਂ ਤੈਨੂੰ ਪੁੱਛ ਕੇ ਚੱਲੀ ਆ ਤੇ ਜਾਵੇ ਮੈਂ ਕਿਹਾ ਹੁਣ ਫਿਰ। ਤੇ ਮੈਂ ਤਾਂ ਸੱਚੀ ਹੋ ਗਈ ਆ।
ਤੁਸੀਂ ਕਿਹੋ ਵੀ ਚਲ ਗਈ ਆ, ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਦੱਸ ਕੇ ਗਈ।
ਨਹੀਂ, ਮੈਂ ਕਹਿ ਦੇਣਾ, ਮੈਂ ਕਹਿਣਾ ਵੀ ਮੈਨੂੰ ਕੀ ਪਤਾ ਤੁਹਾਡੀ ਕੀ ਗੱਲ ਹੁੰਦੀ ਤੇ ਕੀ ਨਹੀਂ ਹੁੰਦੀ। ਮੈਂ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ। ਤੇ ਤੂੰ ਵੀ ਸੁਣ ਲਾ, ਕਿਤੇ ਪੈਰਾਂ ਤੇ ਪਾਣੀ ਨਾ ਪੈਣ ਦੇਵੀਂ, ਹੋ ਸਕਦਾ ਤੇਰੇ ਫੋਨ ਤੇ ਕਰ ਲੇ, ਠੀਕ ਵਾ ਨਾ? ਹੁਣ ਇੱਕੋ ਗੱਲ ਤੇ ਰਵੀਂ, ਜਿੱਦਾਂ ਜਿੱਦਾਂ ਉਹਨੂੰ ਮੈਂ ਕਿਹਾ ਵਾ ਨਾ, ਉਦਾਂ ਉਦਾਂ ਤੂੰ ਕਵੀਂ, ਠੀਕ ਆ ਨਾ?
ਇਦਾਂ ਹੀ ਕਹੂੰਗੀ। ਪਹਿਲੀ ਤਾਂ ਗੱਲ ਉਹਨੇ ਮੇਰੇ ਫੋਨ ਤੇ ਫੋਨ ਹੀ ਨਹੀਂ ਕਰਨਾਗਾ, ਜੇ ਕਰ ਵੀ ਲਿਆ ਤਾਂ ਇਦਾਂ ਹੀ ਕਹੂੰਗੀ ਵੀ ਹਾਂ ਵੀ ਸਾਨੂੰ ਨਹੀਂ ਪਤਾ ਹੈਗਾ।
ਕੋਈ ਪਤਾ ਨਹੀਂ ਉਹਦਾ। ਪਰ ਨਾ ਵਿੱਚੇ ਵਿੱਚ ਮੇਰਾ ਦਿਲ ਡਰਿਆ ਵਾ ਵੀ ਜੇ ਕਿਤੇ ਮਾੜੀ ਮੋਟੀ ਭਿਣਕ ਕਿਤੇ ਲੱਗ ਗਈ ਨਾ, ਤੇ ਸਾਨੂੰ ਜਿੰਦੀਆਂ ਨਹੀਂ ਛੱਡਣਾ ਇਹਨਾਂ ਨੇ। ਹਾਂ, ਤੇ ਜਿੰਦੀਆਂ ਨੂੰ ਮਾਰ ਦੇਣਾ ਇਹਨਾਂ ਨੇ।
ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ। ਮੈਨੂੰ ਤਾਂ ਇਦਾਂ ਲੱਗਦਾ ਸੀ ਵੀ ਜਿੱਦਾਂ ਭੂਤ ਬਣ ਕੇ ਆ ਜਾਣਾ ਉਹਨੇ ਤੇ ਚਿੰਬੜ ਜਾਣਾ ਸੀ ਸਾਨੂੰ।
ਨੀ ਜਾ ਚੁੱਪ ਕਰ, ਕੋਈ ਸਵਾਦ ਦੀ ਗੱਲ ਕਰ। ਭੂਤ ਦੀ ਲੱਗੀ ਤੈਨੂੰ ਅੱਗ। ਆ ਜਿਹੜੇ ਜਾਗਦੇ ਭੂਤ ਵਾ ਉਹਨਾਂ ਵੱਲ ਵੇਖ ਵੀ ਇਹਨਾਂ ਨੇ ਸਾਡਾ ਕੀ ਬਣਾਉਣਾ ਵਾ, ਠੀਕ ਵਾ ਨਾ? ਉਹ ਤੇ ਮਰ ਗਈ, ਉਹ ਤੇ ਗਈ ਦੁਨੀਆ ਤੋਂ।
ਮੇਰੀ ਗੱਲ ਸੁਣੋ, ਇਹਨਾਂ ਦੇ ਸਾਹਮਣੇ ਮੰਨਣਾ ਨਹੀਂਗਾ ਅਸੀਂ। ਅਸੀਂ ਕਹਿਣਾ ਸਾਨੂੰ ਨਹੀਂ ਪਤਾ ਕਿੱਥੇ ਗਈ ਆ, ਸਾਨੂੰ ਕਿਹੜਾ ਦੱਸ ਕੇ ਜਾਂਦੀ ਆ, ਨਾਲੇ ਅੱਗੇ ਕਿਹੜਾ ਉਹਦੀ ਸਾਡੇ ਨਾਲ ਬਣਦੀ ਸੀਗੀ।
ਮੇਰੀ ਗੱਲ ਸੁਣ, ਤੂੰ ਬੋਲਦੀ ਬਹੁਤ ਜ਼ਿਆਦਾ ਵਾ, ਐਵੇਂ ਨਾ ਤੇਰੇ ਮੂੰਹ 'ਚ ਕੋਈ ਗੱਲ ਡਿੱਗ ਜੇ।
ਮੇਰੇ ਮੂੰਹ ਚੋਂ ਨਹੀਂ ਡਿੱਗਦੀ, ਮੈਂ ਗੱਲ ਸੁੱਟ ਕੇ ਤੇ ਆਪਣੇ ਗਲ ਪਵਾੜਾ ਪਾਉਣਾ ਵਾ ਕੋਈ ਨਾ ਕੋਈ।
ਹੁਣ ਸੋਚ ਸਮਝ ਕੇ ਬੋਲੀਂ ਗਾੜੀ, ਠੀਕ ਵਾ ਨਾ? ਤੇ ਕੋਈ ਗੱਲ ਨਹੀਂ, ਮੈਂ ਤਾਂ ਉਹਨੂੰ ਕਹਿ ਤਾ, ਮੈਂ ਤੇਰੀ ਮਰਜ਼ੀ ਨਾਲ ਚੱਲੀ ਆ, ਤੇ ਮੇਰੀ ਮੈਂ ਕੋਈ ਮਰਜ਼ੀ ਨਹੀਂ ਗੀ ਵਿੱਚ। ਅਸੀਂ ਤੇ ਆਪਾਂ ਸੱਚੇ ਹੀ ਆ ਨਾ, ਵੀ ਸਾਨੂੰ ਕੀ ਪਤਾ ਕਿੱਥੇ ਗਈ ਤੇ ਕਿੱਥੇ ਨਹੀਂ ਗਈ।
ਹਾਂ, ਹੁਣ ਆਊਗਾ ਨਾ ਫੋਨ, ਹੁਣ ਨਾ ਕਿਹੋ ਵੀ ਅੰਦਰ ਵਾ, ਹੁਣ ਕਿਹੋ ਵੀ ਚਲ ਗਈ ਉਹ, ਸਾਨੂੰ ਨੀ ਦੱਸ ਕੇ ਗਈ।
ਮੈਂ ਏਦਾਂ ਹੀ ਕਹਿ ਦੇਣਾ ਤੇ ਤੈਨੂੰ ਆਊਗਾ ਤੇ ਤੂੰ ਵੀ ਇਹੋ ਗੱਲ ਕਰੀਂ।
ਹਾਂਜੀ ਹਾਂਜੀ ਮੰਮੀ, ਪਰ ਮੇਰੇ ਇੱਕ ਹੋਰ ਦਿਮਾਗ 'ਚ ਗੱਲ ਆਉਣ ਡਈ ਆ ਵੀ ਜਿੱਦਾਂ ਅਸੀਂ ਉਹਨੂੰ ਉੱਥੇ ਦੱਬ ਕੇ ਆਏ ਆ ਨਾ, ਤੇ ਇਹ ਨਾ ਹੋਵੇ ਵੀ ਉੱਥੇ ਕੱਲ੍ਹ ਨੂੰ ਕਿਸੇ ਨੂੰ ਕੋਈ ਪਤਾ ਲੱਗ ਜੇ ਤੇ ਉੱਥੇ ਪੁਲਿਸ ਕਾਰਵਾਈ ਕਰੇ ਆਪਣੀ, ਤੇ ਇਹ ਨਾ ਹੋਵੇ ਫੜੇ ਜਾਈਏ ਬਾਅਦ 'ਚ।
ਨਹੀਂ, ਮੇਰਾ ਤਾਂ ਜੀ ਕਰਦਾ ਤੇਰੀ ਮੈਂ ਜ਼ੁਬਾਨ ਆਪ ਹੀ ਖਿੱਚਦਾਂ, ਜਦੋਂ ਬੋਲੂਗੀ ਨਾ ਕਲੈਣ ਹੀ ਬੋਲੂਗੀ, ਹੈਂ।
ਚਲੋ ਛੱਡੋ ਉਹ ਗੱਲਾਂ ਨੂੰ, ਮੇਰੀ ਗੱਲ ਸੁਣੋ, ਉਹ ਵਕੀਲ ਨੇ ਵੀ ਮੈਸੇਜ ਕੀਤਾ ਸੀ ਵੀ ਅੱਜ ਤਰੀਕ ਆ ਆਓ।
ਹੁਣ ਉਹ ਕੀ ਮਰਿਆ ਵਾ?
ਉਹਨੇ ਕੀ ਕਹਿਣਾ, ਮੈਂ ਕਹਿੰਦਾ ਆਓ ਇੱਥੇ।
ਆਓ ਇੱਥੇ ਨਾ, ਸਾਡੇ ਹਾਲਾਤ ਹੈਗੇ ਜਾਣ ਵਾਲੇ? ਤੂੰ ਵੀ ਚੰਗੀ ਭਲੀ ਸਿਆਣੀ ਬਿਆਣੀ ਆ, ਹੈਂ? ਅਸੀਂ ਉੱਥੇ ਜਾ ਕੇ ਕੀ ਕਰਾਂਗੇ? ਉਤਰੇ ਘਰੇ ਲੱਤਾਂ ਕੰਬਣ ਡਈਆਂ ਤੇ ਬਾਹਰ ਕਿੱਦਾਂ ਨਿਕਲਣਾ ਵਾ? ਇਹ ਸੋਚ।
ਆਪ ਨਹੀਂ ਸਮਝ ਆਉਣ ਡਈ। ਨਾਲੇ ਉਹਨੇ ਕਿਹੜਾ ਉੱਥੇ ਆਉਣਾ ਵਾ, ਵੀ ਅਸੀਂ ਵੀ ਨਹੀਂ ਜਾਣਾ ਫਿਰ।
ਆਪ ਤੇ ਆਉਂਦੀ ਨੀ, ਆਪ ਘਰ ਬਹਿ ਰਹਿੰਦੀ ਆਪਣੇ, ਚੁੱਪ ਕਰਕੇ ਤੇ ਬੈਠੀ ਰਹਿ, ਆਪੇ ਤੇਰਾ ਪਿਓ ਆਊਗਾ ਤੇ ਭੁਗਤ ਲਊਗਾ। ਸਾਡੇ ਕੋਲ ਨਹੀਂ ਜਾਇਆ ਜਾਂਦਾ। ਜਵਾਬ ਦੇ ਦੇ ਉਹਨੂੰ, ਕਹਿ ਵੀ ਮੰਮੀ ਠੀਕ ਨੀ ਗੀ, ਅਸੀਂ ਨਹੀਂ ਆ ਸਕਦੇ।
ਨਹੀਂ, ਮੈਂ ਏਦਾਂ ਹੀ ਕਹਿੰਦੀ ਆ, ਹੁਣ ਕਰਦੀ ਆ ਫੋਨ ਉਹਨੂੰ ਘੜੀ ਕੁ ਨੂੰ, ਮੈਂ ਕਹਿਣਾ ਵੀ ਸਾਡੇ ਘਰ ਹੈ ਨਹੀਂ ਆ, ਠੀਕ ਨਹੀਂ ਮੰਮੀ, ਸਾਡੇ ਤੋਂ ਨਹੀਂ ਆਇਆ ਜਾਣਾ।
ਤੇ ਪਿੰਦਰ ਦੇ ਨਾ ਫੋਨ ਦਾ ਖਿਆਲ ਰੱਖੀਂ ਤੇ ਧਿਆਨ ਨਾਲ ਗੱਲ ਕਰੀਂ ਸੋਚ ਕੇ, ਕੋਈ ਪੰਗਾ ਨਾ ਪਾ ਦੀਂ ਮੇਰੇ ਵਾਸਤੇ ਨਵਾਂ ਤਾਜ਼ਾ। ਹੁਣ ਚਾਹ ਬਣਾਵਾਂ ਘੁੱਟ।
ਚਲੋ ਲੈ ਆਓ ਚਾਹ।
ਸਰੀਰ ਵੀ ਉਂਤਰਾ ਆਕੜ ਹੀ ਗਿਆ ਵਾ।